ਆ ਪਿਆ ਜੀ।
ਤੇ ਵਿਆਹ ਵਾਲੇ ਘਰ 'ਚ ਖੁਸ਼ੀਆਂ ਮਾਤਮ 'ਚ ਬਦਲੀਆਂ ਨੇ। ਜੀ ਹਾਂ, ਵਿਆਹ ਵਾਲੇ ਘਰ 'ਚ ਧਮਾਕਾ ਹੋਇਆ ਹੈ, ਜਿਸ ਵਿੱਚ ਕਿ ਤਿੰਨ ਔਰਤਾਂ ਦੀ ਮੌਤ ਹੋ ਗਈ ਹੈ। ਮਾਤਮ ਵਿਚਾਲੇ ਕੁੜੀ ਦੀ ਡੋਲੀ ਉੱਠੀ ਹੈ, ਪਰ ਇਸ ਹਾਦਸੇ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜੀ ਹਾਂ, ਰਿਸ਼ਤੇਦਾਰਾਂ ਨੂੰ ਘਰ ਵਿੱਚ ਬੁਲਾਇਆ ਗਿਆ ਸੀ, ਘਰ ਵਿੱਚ ਖਾਣਾ ਪਕਾਇਆ ਜਾ ਰਿਹਾ ਸੀ। ਰਾਤ ਨੂੰ ਰਿਸ਼ਤੇਦਾਰਾਂ ਦਾ ਖਾਣਾ ਬਣਾਉਂਦੇ ਸਮੇਂ ਅਚਾਨਕ ਘਰ 'ਚ ਰੱਖੇ ਸਿਲੰਡਰ ਨੂੰ ਅੱਗ ਲੱਗ ਗਈ ਅਤੇ ਇਸ ਵਿੱਚ ਧਮਾਕਾ ਹੋ ਗਿਆ, ਜਿਸ ਕਾਰਨ ਇੱਕ ਔਰਤ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਅੱਗ ਦੀ ਲਪੇਟ 'ਚ ਆਈਆਂ ਦੋ ਹੋਰ ਔਰਤਾਂ ਬੁਰੀ ਤਰ੍ਹਾਂ ਝੁਲਸ ਗਈਆਂ, ਜਿਨ੍ਹਾਂ ਨੇ ਕਿ ਹੁਣ ਇਲਾਜ ਦੌਰਾਨ ਦਮ ਤੋੜ ਦਿੱਤਾ ਹੈ।
ਆ ਪਿਆ ਜੀ। ਲੀਕ ਕਰ ਗਿਆ ਜੀ, ਲੀਕੇਜ ਹੋ ਗਿਆ ਜੀ।
ਹਲਵਾਈ ਲੱਗਿਆ ਹੋਇਆ ਸੀ ਉਦੋਂ ਕਿ ਨਹੀਂ?
ਨਾ ਜੀ ਨਾ, ਹਲਵਾਈ ਚਲੇ ਗਏ ਤੇ।
ਜਿੰਨਾ ਚਿਰ ਛੇੜਛਾੜ ਨਹੀਂ ਹੁੰਦੀ, ਕੋਈ ਗੱਲ ਹੁੰਦੀ ਨਹੀਂ ਹੈ।
ਫਿਰ ਤੇ ਇਹ ਤਾਂ ਪੂਰੇ ਕਰਨੇ ਨਹੀਂ। ਬੀਬੇ ਵਿਚਾਰੀਆਂ ਉਹਦੇ ਰੋਟੀ ਲਾਉਣੀ ਤਵੀ ਤੇ, ਚੁੱਲ੍ਹੇ ਤੇ।
ਹੁਣ ਮੌਤ ਵੀ ਹੋਈ ਹੈ?
ਮੌਤ ਉਹਦੇ ਸਰ ਤੋਂ ਵੀ ਨਹੀਂ ਹੋਈ ਹੈ।
ਪੱਕਾ ਨਾਮ ਕੀ ਹੈ ਉਹਨਾਂ ਦਾ?
ਉਹ ਜਾਂ ਗੈਸ ਜੀ ਖਿੰਡ ਗਈ ਜੀ ਧੁੰਦ ਵਾਂਗੂ, ਉਹ ਇਹਦੇ ਨਾਲ ਬਲਾਸਟ ਹੋ ਗਿਆ ਅੱਗ ਨਾਲ।
ਇੱਧਰੋਂ ਅੱਗ ਨੇ ਉਹ ਫੜ ਲਿਆ।
ਹਾਂ, ਬਸ।
ਗੈਸ ਲੀਕ ਹੋ ਗਈ।
ਫੜ ਲਈ। ਜਿਹੜੀ ਗੈਸ ਸੀ ਉਹ ਧੁੰਦ ਨੇ ਫੜ ਲਈ।
ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਸੀ ਪਠਾਣਾ 'ਚ ਆਉਂਦੇ ਪਿੰਡ ਮੁਸਤਫਾਬਾਦ 'ਚ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ, ਜਿੱਥੇ ਕਿ ਇੱਕ ਕੁੜੀ ਦਾ ਵਿਆਹ ਸਮਾਗਮ ਸੀ, ਕੁੜੀ ਦਾ ਵਿਆਹ ਰੱਖਿਆ ਗਿਆ ਸੀ। ਇਸ ਤੋਂ ਪਹਿਲਾਂ ਜਦੋਂ ਰਿਸ਼ਤੇਦਾਰ ਘਰ ਪਹੁੰਚੇ ਹੋਏ ਸਨ ਤਾਂ ਰਾਤ ਵੇਲੇ ਰਿਸ਼ਤੇਦਾਰਾਂ ਦਾ ਖਾਣਾ ਤਿਆਰ ਕੀਤਾ ਜਾ ਰਿਹਾ ਸੀ। ਇਸ ਦੌਰਾਨ ਸਿਲੰਡਰ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ ਅਤੇ ਇਸ ਵਿੱਚ ਜ਼ਬਰਦਸਤ ਧਮਾਕਾ ਹੋ ਜਾਂਦਾ ਹੈ। ਇਸ ਹਾਦਸੇ 'ਚ ਇੱਕ ਔਰਤ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਦੋ ਬੁਰੀ ਤਰ੍ਹਾਂ ਝੁਲਸ ਗਈਆਂ, ਜਿਨ੍ਹਾਂ ਨੂੰ ਕਿ ਇਲਾਜ ਲਈ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਪਰ ਹੁਣ ਦੋਵਾਂ ਔਰਤਾਂ ਨੇ ਵੀ ਤੜਕਸਾਰ ਦਮ ਤੋੜ ਦਿੱਤਾ ਹੈ। ਕੁੱਲ ਤਿੰਨ ਮੌਤਾਂ ਨਾਲ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ, ਜਦਕਿ ਪਰਿਵਾਰ ਇਸ ਮੌਤਾਂ ਦੇ ਨਾਲ ਪੂਰੀ ਤਰ੍ਹਾਂ ਸਦਮੇ ਵਿੱਚ ਹੈ।
ਤੁਹਾਡਾ?
ਜਰਨੈਲ ਸਿੰਘ। ਐਕਚੁਅਲੀ ਜੀ, ਉੱਥੇ ਮੈਕਸੀਮਮ ਲੇਡੀ ਸੀਗੀ। ਰੋਟੀ ਦਾ, ਵਿਆਹ ਦਾ ਪ੍ਰੋਗਰਾਮ, ਮਤਲਬ ਰੋਟੀ ਬਣ ਰਹੀ ਸੀ, ਬੰਦੇ ਤਕਰੀਬਨ ਘੱਟ ਹੀ ਸੀ। ਬਾਕੀ ਸਿਲੰਡਰ ਨੂੰ ਮਾੜਾ ਮੋਟਾ ਹੇਠ ਉੱਪਰ ਕਰਨ ਲੱਗੇ, ਉਹ ਐਕਸੀਡੈਂਟ ਹੋਇਆ ਇਹ। ਇਹ ਕਾਫੀ ਜ਼ਬਰਦਸਤ ਮਤਲਬ ਇਹ ਹੈ। ਇਹ ਫੈਕਟਰੀਆਂ 'ਚ ਬਣਦਾ, ਕਈ ਵਾਰੀ ਫੈਕਟਰੀਆਂ 'ਚ ਹੋ ਜਾਂਦਾ, ਉਹ ਹੋਰ ਗੱਲ ਹੈ। ਇਹ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਜਿਹੜਾ ਹੋਇਆ, ਇਹ ਬਹੁਤ ਉਹ ਹੋਇਆ।
ਅੱਛਾ, ਇਹਦੇ ਵਿੱਚ ਕਿੰਨੇ ਕੁ ਲੇਡੀਜ਼ ਜ਼ਖਮੀ ਹੋਏ ਨੇ ਤੇ ਕਿੰਨੇ ਕੁ ਦੀ ਡੈਥ ਹੋਈ?
ਇਹਦੇ ਵਿੱਚ ਕਰੀਬ ਜੀ ਇੱਕ ਤਾਂ ਆਹ ਸਾਹਮਣੇ ਘਰ ਹੈ ਜੀ, ਉਹਦੀ ਡੈਥ ਹੋ ਗਈ।
ਮੈਂ
ਹਾਂਜੀ, ਇੱਕ ਹੁਣ ਇਸ ਟਾਈਮ ਤੇ ਜਿਹੜੇ ਸੀਰੀਅਸ ਕੇਸ ਆ ਉੱਥੇ ਦੋ ਤਿੰਨ ਬਿਲਕੁਲ ਸੀਰੀਅਸ ਕੇਸ ਹੈ, ਜਿਹੜੇ 80% 85% ਹੋ ਗਏ, ਸੜ ਗਏ। ਤੇ ਬਾਕੀ ਹੁਣ PGI ਦੇ ਵਿੱਚ ਦਾਖਲ ਹੈ ਜੀ। ਉਹ ਮਾੜੀ ਮੋਟੀ ਰਿਪੋਰਟ ਉੱਧਰੋਂ ਆਈ ਜਾਂਦੀ ਹੈ।
ਤੇ ਹੋਇਆ ਕਿੱਦਾਂ ਜੀ ਇੰਸੀਡੈਂਟ ਜਿਹੜਾ ਹੋਇਆ?
ਹੋਇਆ ਤਾਂ ਜੀ ਇਹ ਉਹੀ ਹੈ, ਸਿਲੰਡਰਾਂ ਦਾ ਉੱਪਰ ਨੀਚੇ ਕਰਨਾ, ਬਸ ਉਹੀ ਹੋਇਆ ਇਹ। ਹਾਂਜੀ।
ਤੇ ਬਚਾਅ ਕਿਵੇਂ ਹੋਇਆ ਜੀ ਫਿਰ ਇਹਦਾ? ਅੱਗ
ਬਚਾਅ ਤਾਂ ਜੀ ਫਿਰ ਬਚਾਅ ਇੱਧਰੋਂ ਉੱਧਰੋਂ ਹੁਣ ਇਕੱਠੇ ਕੁੱਠੇ ਹੋਏ, ਕਿਸੇ ਨੇ ਇੱਕ ਲੇਡੀ ਨੂੰ ਤਾਂ ਪਰੇ ਟੋਭੇ ਕਨੀ ਸਿੱਟਿਆ ਚੱਕ ਕੇ ਵਿੱਚੋਂ ਉਹਦੇ, ਬੰਦੇ ਨੇ ਹਿੰਮਤ ਕੀਤੀ ਨਹੀਂ, ਬਚਾਅ ਇੱਕਦਮ ਇਕੱਠੇ ਹੋ ਗਏ ਪਿੰਡ ਦੇ ਲੋਕ, ਬਚਾਅ ਹੋ ਗਿਆ।
ਕੋਈ ਪ੍ਰਸ਼ਾਸਨ ਵਗੈਰਾ ਜਾਂ ਪੁਲਿਸ ਵਗੈਰਾ ਨੂੰ ਕੀਤੀ ਇਸ ਨੂੰ?
ਪੁਲਿਸ ਦੇ ਬੰਦੇ ਆਏ ਆ ਜੀ, ਫਾਇਰ ਬ੍ਰਿਗੇਡ ਆਇਆ। ਹਾਂਜੀ।
ਤੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੈ ਜੀ?
ਨੁਕਸਾਨ ਤਾਂ ਜੀ ਕਾਫੀ ਆ। ਨੁਕਸਾਨ ਤਾਂ ਹੁਣ ਤੁਸੀਂ ਆਹੀ ਦੇਖ ਲਓ ਵੀ ਜਿਹੜੇ ਕੈਜੁਅਲਟੀਆਂ, ਮਤਲਬ ਕਿਸੇ ਦੀ ਹੁਣ ਇੱਕ ਦੋ ਦੀਆਂ ਰਿਪੋਰਟਾਂ ਹੁਣ ਆ ਜਾਣਗੀਆਂ।
ਤੇ ਕਿਹਦੀ ਅਣਗਹਿਲੀ ਮੰਨਦੇ ਆ ਜੀ?
ਅਣਗਹਿਲੀ ਹੁਣ ਕਿਹਦੀ ਕਹੀਏ ਜੀ? ਅਣਗਹਿਲੀ ਤਾਂ ਹੁਣ ਆ ਜਿਹੜਾ ਇਹਨਾਂ ਦਾ ਉੱਪਰ ਨੀਚੇ ਕਰਨ ਵਾਲੀ ਅਣਗਹਿਲੀ ਹੈ, ਹੋਰ ਤਾਂ ਕੁਛ ਨਹੀਂ।
ਕੀ ਪਲਟੀ ਕਰ ਰਹੇ ਸੀ ਗੈਸ ਨੂੰ?
ਪਾਰਟੀ ਕਰ ਰਹੇ ਸੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ, ਮੁਸਤਫਾਬਾਦ।
ਪਿੰਡ ਕਿਹੜਾ? ਤੇ ਕੀ ਹੋਇਆ ਉਹਦੇ ਵਿੱਚ?
ਇੱਥੇ ਨਾ ਨਾਲ ਵਿਆਹ ਸੀ ਜੀ, ਸਾਡਾ ਚਾਚਾ ਜੀ ਨੇ ਇਹ ਦੁਕਾਨ ਵਾਲੇ ਅਵਤਾਰ ਸਿੰਘ ਜੀ, ਉਹ ਇਹਨਾਂ ਦੇ ਉਹ ਇਕੱਠੇ ਹੋ ਕੇ ਆਪਣੇ ਮਾਤਾ ਬੀਬੀਆਂ ਪ੍ਰਸ਼ਾਦਾ ਰੋਟੀ ਪਕਾ ਰਹੀਆਂ ਸੀਗੀਆਂ। ਉਹ ਕਿਤੇ ਇੱਕਦਮ ਸਿਲੰਡਰ ਨੂੰ ਕਿਤੇ ਕੋਈ ਅੱਗ ਉੱਗ ਪੈ ਗਈ ਮਾੜੀ ਮੋਟੀ ਜੀ, ਉੱਤੇ ਉਹ ਵੱਧ ਗਈ ਅਤੇ ਉਹ ਬੈਠੀਆਂ ਸੀ, ਉਹਨਾਂ ਤੋਂ ਉੱਠਿਆ ਨਹੀਂ ਗਿਆ ਅਤੇ ਪੈ ਗਈ। ਅਤੇ ਉੱਧਰ ਪਰਲੀ ਸਾਈਡ ਸਾਡੇ ਟੋਭਾ ਹੈ, ਤਿੰਨ ਚਾਰ ਜਣੇ ਤਾਂ ਉੱਧਰੋਂ ਆਏ ਜੀ, ਉੱਧਰ ਵੀ ਭੱਜ ਕੇ ਆਏ ਅਤੇ ਸੱਤ ਜਣੇ ਟੋਟਲ ਜਲੇ ਨੇ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਜੀ। ਆਹ ਸਵੇਰੇ ਪਤਾ ਲੱਗਿਆ ਜੀ ਸਾਨੂੰ।
ਬਾਕੀਆਂ ਦੀ ਕਿਵੇਂ, ਕਿੰਨੇ ਕੁ ਸੀਰੀਅਸ ਹੈ?
60 ਕੁ ਪਰਸੈਂਟ ਜਲੇ ਹੋਏ ਨੇ ਤਕਰੀਬਨ ਸਾਰੇ। ਹਾਂਜੀ।
ਤੇ ਕਿੱਥੇ ਇਲਾਜ ਚੱਲ ਰਿਹਾ ਤੁਹਾਡਾ?
ਉਹਨਾਂ ਦਾ PGI ਚੱਲ ਰਿਹਾ ਜੀ।
ਤੇ ਪ੍ਰਸ਼ਾਸਨ ਜਾਂ ਫਾਇਰ ਬ੍ਰਿਗੇਡ ਵਗੈਰਾ ਮੌਕੇ 'ਤੇ ਆਏ?
ਫਾਇਰ ਬ੍ਰਿਗੇਡ ਆਇਆ ਸੀਗਾ ਜੀ। ਹਾਂਜੀ, ਬਾਕੀ ਹੋਰ ਪ੍ਰਸ਼ਾਸਨ ਦਾ ਤਾਂ ਸਾਨੂੰ ਪਤਾ ਨਹੀਂ, ਕਿਉਂਕਿ ਅਸੀਂ ਗੱਡੀਆਂ ਦੇ ਵਿੱਚ ਲੱਗ ਗਏ ਸੀਗੇ ਚੱਕ ਚੱਕ ਕੇ ਲੈ ਜਾਣੇ।
ਤੇ ਕਿੱਡਾ ਕੁ ਬੜਾ ਧਮਾਕਾ ਜਾਂ ਹਾਦਸਾ ਸੀਗਾ?
ਇਹ ਤਾਂ ਇੱਕ ਵਾਰ ਸਾਰੇ ਉੱਤੇ ਐਂ ਲਾਟ ਮੱਚਦੀ ਸੀਗੀ, ਦੇਖ ਲਓ ਜਿਵੇਂ ਅਨਾਰ ਚੱਲਦਾ ਹੁੰਦਾ, ਲਾਲ ਹੋ ਗਿਆ ਸੀ ਇੱਕ ਵਾਰ ਤਾਂ ਸਾਰਾ ਪਿੰਡ।
ਤਾਂ ਇਸ ਘਟਨਾ ਤੋਂ ਬਾਅਦ ਲੜਕੀ ਦੇ ਪਰਿਵਾਰ ਵੱਲੋਂ ਕੁੜੀ ਦਾ ਸਾਦੇ ਢੰਗ ਨਾਲ ਵਿਆਹ ਕਰਕੇ ਉਸ ਨੂੰ ਸਹੁਰੇ ਘਰ ਵਿਦਾ ਕਰ ਦਿੱਤਾ ਗਿਆ। ਲੜਕੀ ਦੇ ਪਿਤਾ ਨੇ ਕਿਹਾ ਹੈ ਕਿ ਉਹਨਾਂ ਨੂੰ ਉਹਨਾਂ ਦੇ ਕਾਰਨ ਹੋਈਆਂ ਤਿੰਨ ਮੌਤਾਂ ਲਈ ਬੇਹੱਦ ਅਫਸੋਸ ਹੈ। ਲੜਕੀ ਦੇ ਚਾਚਾ ਦਰਸ਼ਨ ਸਿੰਘ ਮੁਤਾਬਕ ਘਟਨਾ ਤੋਂ ਬਾਅਦ ਹੋਏ ਵਿਆਹ ਸਮਾਰੋਹ ਨੂੰ ਸਧਾਰਨ ਤਰੀਕੇ ਨਾਲ ਸੰਪੰਨ ਕੀਤਾ ਗਿਆ। ਇੱਕ ਪਾਸੇ ਜਿੱਥੇ ਡੋਲੀ ਚੁੱਕੀ ਜਾ ਰਹੀ ਸੀ, ਉੱਥੇ ਹੀ ਪਿੰਡ ਵਿੱਚ ਮਾਤਮ ਛਾਇਆ ਹੋਇਆ ਸੀ। ਤਿੰਨ ਅਰਥੀਆਂ ਇਸ ਡੋਲੀ ਦੇ ਨਾਲ ਚੁੱਕੀਆਂ ਗਈਆਂ। ਪੁਲਿਸ ਵੱਲੋਂ ਵੀ ਇਸ ਪੂਰੇ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਇਸ ਘਟਨਾ ਤੋਂ ਬਾਅਦ ਪੂਰੀ ਤਰ੍ਹਾਂ ਪਿੰਡ ਵਿੱਚ ਸੋਗ ਦੀ ਲਹਿਰ ਹੈ, ਪਰਿਵਾਰ ਪੂਰੀ ਤਰ੍ਹਾਂ ਸਦਮੇ 'ਚ ਹੈ।
ਇਹ ਇਸ ਤਰ੍ਹਾਂ ਹੈ ਵੀ ਜਿਵੇਂ ਜਨਾਨੀਆਂ ਕਿਤੇ ਵਿਆਹ ਸ਼ਾਦੀ ਦੇ ਵਿੱਚ ਰੋਟੀਆਂ ਪਕਾਉਂਦੀਆਂ ਹੁੰਦੀਆਂ ਜਾਂ ਪ੍ਰਸ਼ਾਦੇ ਕਹਿ ਲਓ, ਉਹ ਪਕਾ ਰਹੀਆਂ ਤੇ ਕੋਲ ਹਲਵਾਈ ਆਪਣਾ ਕੰਮ ਕਰ ਰਿਹਾ ਤਾ। ਉਹ ਹਲਵਾਈ ਆਪਣਾ ਕੰਮ ਕਰਦੇ ਕਰਦੇ ਕੋਈ ਸਿਲੰਡਰ ਅਚਾਨਕ ਲੀਕ ਹੋ ਗਿਆ। ਉਹ ਲੀਕ ਹੋਣ ਤੋਂ ਬਾਅਦ ਜਿੰਨੀ ਜਿੰਨੀ ਆਪਾਂ ਜਨਾਨੀਆਂ ਰੋਟੀਆਂ ਪਕਾਉਂਦੀਆਂ ਸੀਗੀਆਂ, ਅਚਾਨਕ ਗੈਸ ਦੀ ਹਵਾ ਉਧਰ ਜਾਣ ਕਰਕੇ ਉੱਥੇ ਵੀ ਅੱਗ ਫੈਲ ਗਈ। ਉਹ ਪੰਜ ਛੇ ਨੂੰ ਉਹ ਝੁਲਸ ਗਏ ਉੱਥੇ ਜਾ ਕੇ।
ਤੇ ਜਿਹੜੇ ਮ੍ਰਿਤਕ ਹੈ, ਤੁਹਾਡੇ ਕੀ ਲੱਗਦੇ ਸੀ?
ਮੇਰੀ ਪਤਨੀ ਹੈ।
ਕੀ ਨਾਮ ਸੀ ਉਹਨਾਂ ਦਾ?
ਗੁਰਦੀਸ਼ ਕੌਰ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਹੈਗੀ 58 58 ਸਾਲ।
58 ਸਾਲ।
ਹਾਂਜੀ।
ਤੇ ਹੋਰ ਮਤਲਬ ਕਿ ਸ਼ਾਂਤੀ ਹੈ, ਕੋਈ ਹੋਰ ਵੀ ਪਿੰਡ ਦੇ ਵਿੱਚ?
ਹੋਰ ਵੀ ਹੈਗੇ, ਇੱਕ ਰਵੀ ਕੁਮਾਰ ਮੁੰਡਾ ਹੈ, ਇਹਨਾਂ ਦੀ ਮਾਤਾ ਹੈ, ਉਹਦੀ ਵੀ ਡੈਥ ਹੋ ਗਈ। ਇੱਕ ਜਗਦੀਪ ਕੌਰ ਹੈ, ਜਗਜੀਤ ਸਿੰਘ ਦੀ ਘਰ ਵਾਲੀ, ਉਹਦੀ ਵੀ ਡੈਥ ਹੋ ਗਈ।
ਕਿੰਨੀਆਂ, ਤਿੰਨ ਮੌਤਾਂ ਹੋ ਗਈਆਂ ਜੀ?
ਤਿੰਨ ਮੌਤਾਂ ਹੁਣ ਤੱਕ ਸਾਡੇ ਪਿੰਡ ਦੇ ਵਿੱਚ ਹੋ ਚੁੱਕੀਆਂ ਨੇ।
ਠੀਕ ਹੈ। ਲੈ ਜੀ, ਕਿਵੇਂ ਹੋਇਆ ਸਾਰਾ ਕੁਛ?
ਇਹ ਵਿਆਹ ਸੀਗਾ ਜੀ ਗੁੜੀਆ ਦਾ। ਉਹਦੇ ਵਿਆਹ ਦੇ ਵਿੱਚ ਲੇਡੀ ਰੋਟੀ ਪਕਾ ਰਹੀ ਸੀਗੀ ਚੁੱਲ੍ਹੇ ਤੇ, ਤੇ ਹਲਵਾਈ ਆਪਣਾ ਕੰਮ ਕਰ ਰਿਹਾ ਸੀ। ਤੇ ਹਲਵਾਈ ਕੰਮ ਕਰਦੇ ਹੋਏ ਕਿਤੇ ਉਹ ਸਿਲੰਡਰ ਲਾਉਂਦਾ ਹੋਣਾ ਜੀ, ਉਹ ਲੀਕ ਹੋ ਗਿਆ ਕਿਤੇ ਸਿਲੰਡਰ। ਸਿਲੰਡਰ ਲੀਕ ਹੋਣ ਦੇ ਨਾਲ ਇੱਕੋ ਲਖਤ ਅੱਗ ਫੈਲ ਗਈ। ਫੈਲਣ ਦੇ ਨਾਲ ਇਹ ਪੰਜ ਛੇ ਜਣੇ ਸੀਗੇ ਜੀ, ਤੇ ਛੇ ਜਣੇ ਹੀ ਝੁਲਸ ਗਏ।
ਤੇ ਤੁਸੀਂ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂ, ਮੈਂ ਹੀ ਲੈ ਕੇ ਗਿਆ ਸੀਗਾ ਜੀ। ਤਿੰਨ ਲੇਡੀਜ਼ ਨੂੰ ਤਾਂ ਮੈਂ ਹੀ ਲੈ ਕੇ ਗਿਆ ਕਾਰ 'ਚ ਆਪਣੀ।
ਤੇ ਕਿੰਨੇ ਜਣੇ ਦੀ ਉਹ ਡੈਥ ਕੀਤੀ ਹੈ?
ਇਹਨਾਂ 'ਚ ਤਿੰਨ ਜਣੇ ਕਨਫਰਮ ਹੋ ਚੁੱਕੇ ਆ ਜੀ, ਜਿਨ੍ਹਾਂ ਦੀ ਡੈਥ ਹੋ ਗਈ ਹੈ ਜੀ।
ਕੀ ਕੀ ਨਾਮ ਹੈ ਜੀ ਉਹਨਾਂ ਦਾ?
ਇੱਕ ਤਾਂ ਨਿਸ਼ਾਨ ਸਿੰਘ ਦੀ ਪਤਨੀ ਹੈ ਜੀ ਗੁਰਦੀਸ਼ ਕੌਰ, ਇੱਕ ਰਾਜ ਰਾਣੀ ਹੈ ਜੀ ਧਰਮਪਾਲ ਦੀ ਪੰਡਤਾਂ ਚੋਂ, ਇੱਕ ਜਗਜੀਤ ਕੌਰ, ਜਗਜੀਤ ਸਿੰਘ ਹੈ ਉਹਦਾ ਨਾਮ, ਜਗਜੀਤ ਸਿੰਘ ਹੈ ਜੀ ਮੁੰਡੇ ਦਾ ਨਾਮ, ਉਹਦੀ ਵਾਈਫ ਹੈ ਇੱਕ, ਉਹਨਾਂ ਦੀ ਡੈਥ ਹੋ ਚੁੱਕੀ ਹੈ।
ਜਦਕਿ ਇਸ ਪੂਰੇ ਘਟਨਾਕ੍ਰਮ ਦੀ ਸੂਚਨਾ ਜਿਵੇਂ ਹੀ ਪੁਲਿਸ ਨੂੰ ਲੱਗੀ ਤਾਂ ਮੌਕੇ ਤੇ ਪੁਲਿਸ ਟੀਮਾਂ ਪਹੁੰਚੀਆਂ। ਉਹਨਾਂ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਭਰੋਸਾ ਦਿਵਾਇਆ ਹੈ ਕਿ ਇਸ ਪੂਰੇ ਮਾਮਲੇ ਨੂੰ ਡੂੰਘਾਈ ਦੇ ਨਾਲ ਵਾਚਿਆ ਜਾਵੇਗਾ।
ਤੇ ਇਹਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਸਟੇਟਮੈਂਟ ਲਿਖਾਈ ਹੈ ਦਰਸ਼ਨ ਸਿੰਘ ਨੇ, ਉਹ ਕੁੜੀ ਦਾ ਚਾਚਾ, ਉਹਨਾਂ ਦੇ ਵਿਆਹ ਸੀ ਲੜਕੀ ਦਾ, ਤੇ ਉਹਦਾ ਨਾਨਾ ਜਿਹੜਾ ਹੈਗਾ ਸੀ ਉਹ ਨਾਲ ਹਲਵਾਈ ਦਾ ਕੰਮ ਵੀ ਕਰਦਾ, ਤੇ ਉਹ ਜਦੋਂ ਸਿਲੰਡਰ ਥੋੜ੍ਹਾ ਬਹੁਤਾ ਲੀਕ ਕਰਦਾ ਹੁਣ ਉਹਨੂੰ ਚੇਂਜ ਕਰਨ ਲੱਗਿਆ, ਤੇ ਉਸ ਟਾਈਮ ਮੌਕੇ ਦੇ ਨਾਲ ਹੋਰ ਚੁੱਲ੍ਹਾ ਅੱਗ ਬਾਲੀ ਹੋਈ ਸੀਗੀ, ਉਹ ਉਹਦੇ ਕਾਰਨ ਕਰਕੇ ਜਿਹੜਾ ਹੈਗਾ ਉਹ ਅੱਗ ਉਹਦੇ ਵੱਧ ਫੈਲ ਗਈ, ਤੇ ਉਹਦੀ ਲਪੇਟ 'ਚ ਜਿਹੜੇ ਹੈਗੇ ਨੇ ਟੋਟਲ 6 ਜਿਹੜੇ ਹੈਗੇ ਹੋ ਗਏ ਸੀਗੇ, ਝੁਲਸੇ ਗਏ ਸੀ, ਜਿਨ੍ਹਾਂ ਵਿੱਚ ਇੱਕ ਲੇਡੀ ਸੀਗੀ ਗੁਰਦੀਸ਼ ਕੌਰ, ਉਹਦੀ ਜਿਹੜੀ ਹਸਪੀਟਲ ਸੈਕਟਰ 32 ਜਿਹੜਾ ਇਲਾਜ ਲਈ ਨੇ ਉਹਦੀ ਮੌਤ ਹੋ ਗਈ ਉੱਥੇ, ਤੇ ਜਿਹੜੀ ਅਸੀਂ ਕਾਰਵਾਈ ਕੀਤੀ ਜਾ ਰਹੀ ਆ।
ਸਰ, ਜਿਹੜੀ ਬਾਕੀਆਂ ਦੀ ਹਾਲਤ ਕਿੱਦਾਂ ਦੀ ਹੈਗੀ ਹੈ, ਜਿਹੜੇ ਬਾਕੀ ਵੀ ਹੈਗੇ ਨੇ ਜਿਹੜੇ?
ਬਾਕੀ ਅਜੇ ਹਸਪੀਟਲ ਸਾਡੇ ਜਿਹੜਾ ਹੈਗਾ ਆਈਓ ਸਾਹਿਬ ਗਏ ਹੋਏ ਨੇ ਉੱਥੇ, ਉਹ ਹਸਪੀਟਲ ਤੋਂ ਜੋ ਮੈਡੀਕਲ ਰਿਕਾਰਡ ਅਜੇ ਲੈ ਰਹੇ ਆ।
ਤਾਂ ਦੱਸ ਦਈਏ ਕਿ ਸਿਲੰਡਰ ਨੂੰ ਅੱਗ ਲੱਗਣ ਕਾਰਨ ਕੁੱਲ 6 ਵਿਅਕਤੀ ਇਸ ਦੀ ਚਪੇਟ ਵਿੱਚ ਆ ਗਏ, ਜਿਨ੍ਹਾਂ ਵਿੱਚੋਂ 3 ਦੀ ਮੌਤ ਹੋ ਗਈ ਹੈ, ਜਦਕਿ 3 ਹੋਰ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਲਈ ਚੰਡੀਗੜ੍ਹ ਦੇ ਪੀਜੀਆਈ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਮ੍ਰਿਤਕਾਂ ਵਿੱਚ 57 ਸਾਲ ਦੀ ਗੁਰਦੀਸ਼ ਕੌਰ, 75 ਸਾਲ ਦੀ ਰਾਜ ਰਾਣੀ ਅਤੇ 43 ਸਾਲ ਦੀ ਕੁਲਜੀਤ ਕੌਰ ਸ਼ਾਮਿਲ ਨੇ। ਹਲਕਾ ਬਸੀ ਪਠਾਣਾ ਤੋਂ ਇਹ ਪੂਰਾ ਘਟਨਾਕ੍ਰਮ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਵਿਆਹ ਵਾਲੇ ਘਰ 'ਚ ਹਾਦਸਾ ਹੋਇਆ ਹੈ। ਸਿਲੰਡਰ ਫਟਣ ਕਾਰਨ 3 ਔਰਤਾਂ ਦੀ ਜਾਨ ਚਲੀ ਗਈ ਹੈ, ਜਦਕਿ 3 ਹੋਰ ਗੰਭੀਰ ਜ਼ਖਮੀ ਹੋਈਆਂ ਨੇ। ਫਤਿਹਗੜ੍ਹ ਸਾਹਿਬ ਤੋਂ ਸੁੱਚਾ ਸਿੰਘ ਬੰਗੜ, Central Punjab TV.